ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਤੋਕੜ ਆ। ਆਓ ਪੁੱਛ ਲੈਨੇ ਬਾਈ ਤੁਹਾਡੇ ਨਾਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ ਜੀ?
ਵਧੀਆ ਵਧੀਆ, ਤੁਸੀਂ ਦੱਸੋ, ਠੀਕ ਹੋ? ਵਧੀਆ।
ਮੈਂ ਕਿਹਾ ਜਮਾ ਜੀ, ਪ੍ਰਮਾਤਮਾ ਦੀ ਮਿਹਰ ਆ ਜੀ।
ਚਲੋ ਵਧੀਆ।
ਹਾਂ।
ਨਾਮ ਤੇ ਐਡਰੈਸ ਬੋਲੋ।
ਨਾਮ ਮੇਰਾ ਟੈਣੀ ਆ ਜੀ। ਪਿੰਡ ਬੁਰਜ ਰਾਜਗੜ੍ਹ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨਾ?
ਹਾਂ ਜੀ।
ਮੋਬਾਈਲ ਨੰਬਰ ਬੋਲ।
8195504241 ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ ਭਦੌੜ ਵੀ ਰਹਿ ਜਾਂਦਾ, ਸਲਾਦਪੁਰਾ
ਸਲਾਦਪੁਰਾ ਇਧਰੋਂ, ਆਨਪੁਰਾ ਸਾਈਡ ਤੋਂ।
ਹਾਂਜੀ, ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਜੀ ਦੂਜਾ ਸੂਆ ਸੂਈ ਵੀ ਆ, ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ।
ਪੰਜਵਾਂ ਦਿਨ?
ਹਾਂ।
ਠੀਕ ਆ, ਬੱਚਾ ਕੀ ਆ?
ਬੱਛਾ ਜੀ।
ਬੱਚਾ ਬਾਈ, ਠੀਕ ਆ।
ਹਾਂ ਜੀ।
ਦੁੱਧ ਕਿੰਨਾ ਹੁਣ?
ਦੁੱਧ ਜੀ 20 ਲੀਟਰ ਮੰਨ ਕੇ ਲਵੇ ਅਗਲਾ, ਹੋਊ ਪੂਰਾ ਬਾਹਰ।
ਨੈਟ ਤਿਆਰ?
ਜਮਾ ਨੈਟ, ਚੋ ਕੇ ਦੇਵਾਂਗੇ ਜੀ।
ਚੋ ਕੇ ਚਵਾਈ ਵੀ ਕਰਾਵਾਂਗੇ।
ਲੈਬ ਤੇ, ਹਾਂ। ਹਾਂ, ਭਾਵੇਂ ਅਗਲਾ ਆਪਦਾ ਇੱਕ ਹੁਣ ਆਪਾਂ ਚੋ ਦਿਆਂਗੇ, ਮੁੜ ਕੇ ਭਾਵੇਂ ਅਗਲਾ ਵੀਡੀਓ ਕਾਲ ਤੇ ਚਵਾ ਲਿਆ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ ਵਹਿੜ, ਸੁਨੱਖੀ ਆ, ਪ੍ਰਿੰਟ ਚੰਗਾ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ। ਚਵਾਈ ਆ ਜਿਹੜੀ ਬਾਈ ਹੁਣ ਕਰਕੇ ਦਿਖਾ ਦਿਆਂਗੇ, ਕੋਈ ਚੱਕਰ ਹੀ ਨਹੀਂ। ਫੇਸ ਬੜਾ ਚੰਗਾ।
ਡਾਕਟਰ, ਆਪਾਂ ਨੂੰ ਆਏ ਨਹੀਂ ਵੀ ਆਪਾਂ ਲੈਬ ਤੇ ਚਵਾਉਣੀ ਆ, ਅਗਲਾ ਭਾਵੇਂ ਆਪਦੀ ਦੋ ਟਾਈਮ ਵੀਡੀਓ ਕਾਲ ਤੇ ਚਵਾ ਲੇ।
ਸਹੀ ਗੱਲ ਆ।
ਹਾਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਦੇ ਫੇਸ ਫੂਸ ਵਹਿੜ ਦਾ ਕਿੰਨਾ ਚੰਗਾ।
ਕਿਆ ਬਾਤ ਆ।
ਮੈਂ ਕਿਸੇ ਪਾਸੋਂ ਅੰਤੀ ਨਹੀਂ ਕੋਈ, ਨਹੀਂ ਬੈਠੀ।
ਬੜੀ ਪਿਆਰੀ ਹੈ ਹਨਾ।
ਮੈਂ ਕਹਿੰਦਾ ਕਿਸੇ ਪਾਸੇ ਖੁੰਝੇ ਹੀ ਨਹੀਂ ਕੰਮ।
ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਤੋਰਾ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਵੀ ਬਾਈ ਕਹਿੰਦਾ ਨੰਬਰ 1, ਠੰਡੀ ਸੀਲ ਆ।
ਮੈਂ ਕਿਹਾ ਡਾਕਟਰ, ਸੀਲ ਤਾਂ ਇੰਨੀ ਆ, ਭਾਵੇਂ ਇੱਥੇ ਚੋਲਾ। ਹੈਂ?
ਲੇਵਾ ਬਹੁਤ ਹੈ ਯਾਰ।
ਮੈਂ ਕਹਿੰਦਾ ਜੀ, ਓਨਾ ਹੀ ਫੁੱਟ ਗਾਂਹ ਨੂੰ ਪਿਆ ਡਾਕਟਰ, ਓਨਾ ਹੀ ਫੁੱਟ ਮਗਰ ਆ।
ਪੰਡਾਂ ਬੰਨ੍ਹੀ ਬੈਠੀ ਆ ਲੇਵੇ ਦੀਆਂ ਤਾਂ ਹਨਾ। ਕਿਆ ਬਾਤ।
ਫੁੱਟ ਹੀ ਗਾਂਹ ਨੂੰ ਪਿਆ ਤੇ ਫੁੱਟ ਹੀ ਮਗਰ ਨੂੰ ਪਿਆ।
ਕਿਆ ਬਾਤ ਹੈ।
ਹਾਂ, ਜਮਾ ਕਿਸੇ ਪਾਸੇ ਖੁੰਝਿਆ ਵਾ ਨਹੀਂ ਕੰਮ। ਆਪਾਂ ਕੱਚੇ ਕੰਮ ਹੀ ਨਹੀਂ ਕਰਦੇ ਡਾਕਟਰ।
ਸਹੀ ਹੈ ਬਾਈ।
ਨਹੀਂ ਕੱਚੀ ਗਾਂ ਵੇਚਣੀ ਆ।
ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਮੁੱਲ ਲੈਣ ਦੇ ਡਾਕਟਰ 75,000 ਦੀ ਦੇਵਾਂਗੇ।
75,000 ਦੀ, ਮਾਣ ਤਾਣ ਹੋ ਜੂ?
ਹਾਂ।
ਠੀਕ ਆ।
ਕਿਉਂ ਨਹੀਂ, ਇਹ ਇੰਨੇ ਦੁੱਧ ਵਾਲੀ ਵਹਿੜਾ ਕੋਈ ਦਿੰਦਾ ਨਹੀਂ। ਹੈਂ?
75,000 ਰੁਪਇਆ ਜਮਾ।
ਲੇਵਾ ਲੂਵਾ, ਫੁੱਟ ਗਾਂਹ ਨੂੰ ਪਿਆ ਤੇ ਫੁੱਟ ਹੀ ਮਗਰ ਨੂੰ ਪਿਆ ਵਹਿੜ ਦਾ।
ਸਹੀ ਆ ਬਾਈ, ਲੇਵੇ ਦੀ ਫਿਟਿੰਗ ਚੈੱਕ ਕਰ ਲਓ, ਕੁਆਲਿਟੀ ਬੜੀ ਕਮਾਲ ਦੀ ਹੈ। ਕਿਆ ਬਾਤ ਆ ਬਾਈ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਜੀ, ਪੰਜਾਬ ਜਰਸੀ ਵਹਿੜ ਆ।
ਕਦੋਂ ਸੂਈ ਹੈ?
ਸਾਹੀਵਾਲ। ਇਹਨੂੰ ਹੋ ਗਏ ਜੀ ਮੇਰੇ ਹਿਸਾਬ ਨਾਲ ਡੂਢ ਕੁ ਮਹੀਨੇ ਦੀ ਦੱਸਿਆ ਮਾਲਕਾਂ ਨੇ।
ਠੀਕ ਆ, ਬੱਚਾ ਹੈਗਾ ਇਹਦਾ?
ਨਾ, ਬੱਚਾ ਹੈ ਨਹੀਂ ਜੀ, ਨਹੀਂ ਲਾ ਕੇ ਦੇਣਾ, ਨਹੀਂ ਝੂਠ ਮਾਰ ਕੇ ਦੇਣਾ। ਥਣ ਟੱਪਾ ਦਿਖਾ ਦੇ ਡਾਕਟਰ।
ਦੁੱਧ ਕਿੰਨਾ ਹੁਣ?
ਦੁੱਧ ਹਲ 16 ਕਿਲੋ ਤਿਆਰ ਆ ਡਾਕਟਰ।
ਨੈਟ।
ਚੋ ਕੇ ਦੇਵਾਂਗੇ ਜੀ, ਦੋ ਡੰਗ ਚੋ ਲੇ ਭਾਵੇਂ ਅਗਲਾ।
ਕਮਾਲ ਦਾ।
ਆਪਾਂ ਨੂੰ ਕੋਈ ਚੱਕਰ ਨਹੀਂ।
16 ਲੀਟਰ ਦੁੱਧ ਜਿਹੜਾ ਨੈਟ ਤਿਆਰ।
ਠੰਡੀ ਦਾ ਡਾਕਟਰ ਇੰਨੀ ਆ ਵਹਿੜ, ਪੰਜਾਬ ਵਾਲੀ ਜਰਸੀ ਆ।
ਥਣ ਕੱਲਾ ਕੱਲਾ।
ਫੇਸ ਫੂਸ ਦੇਖ ਵਹਿੜ ਦਾ ਕਿੰਨਾ ਚੰਗਾ।
ਖੋਲ ਲਿਓ, ਤੋਰ ਕੇ ਦਿਖਾ ਦੀ। ਮੱਝ ਵਰਗਾ ਦੁੱਧ ਹੂੰ।
ਮੈਂ ਕਹਿੰਦਾ ਜੀ ਇਹਦਾ
ਕੱਦ ਵੱਡ, ਪ੍ਰਿੰਟ ਪ੍ਰੁੰਟ ਪੂਰਾ ਚੰਗਾ ਕਰਮਾ, ਇਹਦਾ ਚਮਕ ਬਹੁਤ ਆ ਵਹਿੜ ਤੇ ਬਾਈ।
ਚਮਕ ਡਾਕਟਰ ਆਏ ਆ। ਵਹਿੜ ਪੰਜਾਬ ਵਾਲੀ ਆ ਨਾ।
ਪੰਜਾਬ ਵਾਲੀ ਜਰਸੀ ਹੈ ਨਾ।
ਪੰਜਾਬ ਵਾਲੀ ਪਿਓਰ ਸਾਹੀਵਾਲ ਵਹਿੜ ਆ, ਲੈ ਕੰਨ ਕੁੰਨ ਦੇਖ।
ਮੈਂ ਕਹਿੰਦਾ ਕਿਆ ਬਾਤ।
ਲੈ, ਥਣ ਦਾ ਵੀ ਕੋਈ ਅੰਤ ਨਹੀਂ ਡਾਕਟਰ।
16 ਲੀਟਰ ਦੁੱਧ ਨਾ।
ਇੱਕ ਪਾਸੋਂ 20, ਇੱਕ ਪਾਸੋਂ ਇਹਦਾ 16 ਹੀ।
ਸਹੀ ਗੱਲ ਆ, ਇੱਕ ਬਰਾਬਰ ਆ।
ਹਾਂ,
ਕਿਉਂ ਫੈਂਟ ਬਰਾਬਰ ਹੀ ਆ ਜਾਣੀ ਆ ਬਈ। ਤੋਰਾ ਚੰਗਾ, ਕੱਦ ਵੱਡ ਤੇ ਥਣ ਲੇਵਾ ਬੜਾ ਕਮਾਲ।
ਕਿਸੇ ਡਾਕਟਰ ਏਡੀ ਠੰਡੀ ਆ ਬੱਚੀ ਹੈ ਨਾ, ਤੂੰ ਆਂਟੀ ਨਹੀਂ ਕੋਈ ਨਾ। ਉਹ ਮੈਂ ਇੱਥੇ ਵੀ ਚੋਲਾ ਬਹਿ ਕੇ ਨਹੀਂ ਆ ਸਾਹੀ ਵਾਲਾ ਬੜਾ ਲੱਗਣ ਨਹੀਂ ਦਿੰਦਾ ਨੇੜੇ।
ਲੈ ਕਿਆ ਬਾਤ।
ਉਹ ਮੈਂ ਇੱਥੇ ਚੋਲਾ ਲਾ ਨਾ।
ਹਾਂ, ਚਵਾਈ ਚਵਾਈ ਕਰਾਂਗੇ ਇਹਦੀ ਹਨਾ।
ਹਾਂ, ਚਵਾਈ ਕਰਕੇ ਦਿਖਾਵਾਂਗੇ ਜੀ,
ਠੀਕ ਆ। ਮੁੱਲ ਕੀ ਇਹਦਾ ਜਾਇਜ਼ ਆ?
ਲੈਣ ਦੇਣ ਹੀ ਕਰ ਦਈਏ।
ਜੋ ਮੁੱਲ ਲੈਣ ਦੇਣੀ ਕਰ ਦੋ।
50,000 ਦੀ ਡਾਕਟਰ ਦੇਵਾਂਗੇ ਜਮਾ।
50,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਜਿਹੜੀ ਇੱਕ ਟਾਈਮ ਦੀ ਚਵਾਈ ਆ ਹੁਣ ਕਰਕੇ ਦਿਖਾ ਦਿਆਂਗੇ। ਥਣ ਲੇਵਾ ਬੜਾ ਕਮਾਲ।
ਚਲਾ ਦੇ, ਚਲਾ ਦੇ
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਠੰਡੀ ਸੀਲ ਫੁੱਲ ਆ, ਮੌਜ ਨਾਲ ਖੜੀ ਆ ਕਰਮ।
ਡਾਕਟਰ। ਆਪਣੀਆਂ ਗਾਂ ਨਾ ਜਿਹੜੀ ਆਪਾਂ ਕੇਰਾ ਪਾਸ ਕਰੀ, ਨਿਆਣਾ ਪਾਉਣ ਦੀ ਲੋੜ ਨਹੀਂ ਆਪਣੀ ਗਾਂ ਦੇ। ਮੈਂ ਪਸ਼ੂ ਜਮਾ ਖੜਕਾ ਕੇ ਲੈਣਾ ਚੰਗਾ।
ਜਿਵੇਂ ਮਰਜ਼ੀ ਬੈਠਾ ਰਹੇ, ਕਹਿੰਦੀ ਕੁਛ ਨਹੀਂ ਹਨਾ।
ਮੈਂ ਕਹਿੰਦਾ ਜੀ ਕੋਈ ਆ ਨਹੀਂ, ਨਿਆਣਾ ਦੀ ਲੋੜ ਵੀ ਨਹੀਂ, ਇੱਥੇ ਹੀ ਲੱਤਾਂ ਇੰਨੀਆਂ ਚੌੜੀਆਂ ਰੱਖੂ। ਹਾਂ ਮੈਂ ਕਹਿੰਦਾ ਹਾਂ ਜੀ, ਨਾ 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 ਲੈ ਚੋਦੇ ਫੇਰ ਚੰਗਾ ਦਿਆਂਗੇ ਤੇਰਾ ਸੱਤ ਵਾਲੀ ਮਿਹਰ ਆ ਹਨਾ।
ਠੀਕ ਆ, ਜਿੱਥੇ ਖੜ ਗਈ ਖੜ ਗਈ ਹੈ ਨਾ, ਪੈਰ ਵੀ ਨਹੀਂ ਵੱਢਦੀ। ਬੰਦ ਦੇ ਵੀਰੇ।
ਮੈਨੂੰ ਮੁੜ ਕੇ ਫੋਨ ਨਹੀਂ ਅੱਜ ਤੱਕ ਕਿਸੇ ਬੰਦੇ ਦਾ ਆਇਆ।
ਹੂੰ ਹੂੰ
ਕਿਉਂ ਆਪਾਂ ਇਹ ਸਹੀ ਕਰਕੇ ਦਿੰਨਾ ਮੈਂ ਚੋ ਕੇ ਪਸ਼ੂ।
ਹੂੰ
ਹਟ ਜੋ ਬੱਚਾ ਇਧਰ ਆ ਇਧਰ ਹੀ ਬੰਦ ਕਿ ਬੈਠਾ ਰਹਿੰਦੇ ਡਾਕਟਰ ਮੂਹਰੇ।
ਲੈ ਬਾਈ, ਲੇਵਾ ਦੇਖੋ ਕਮਾਲ ਦਾ, ਫੀਡਿੰਗ ਦੇਖੋ ਬੜੀ ਤਗੜੀ ਹੈ, ਕੱਲਾ ਕੱਲਾ ਥਣ ਗੁਲਾਬੀ ਥਣ।
ਮੈਂ ਕਿਹਾ ਇੱਧਰ ਦੀ ਦਿਖਾ ਦੂੰ ਦਰਸ਼ਨ ਪਵਾ ਡਾਕਟਰ ਕਿਸੇ ਦੇ ਗਾਹਕ ਦੇ।
ਲੈ ਨਾੜਾਂ ਨੂੜਾਂ ਫੁੱਲ ਆ ਕਰਮ ਵਾਲੀ ਦੇ।
ਲੈ
ਬਾਕੀ ਯਾਰ ਲੱਤ ਜਿੱਥੇ ਧਰੀ ਹਾਂ ਬਾਲਟੀ ਪਈ ਖਾਲੀ ਆ ਆਪੇ।
ਮੈਂ ਕਹਿੰਦਾ ਜੀ, ਮੈਂ ਕਿਹਾ ਜੀ ਹਿੱਲ ਕੋਈ ਨਹੀਂ
ਠੀਕ ਆ।
ਡਾਕਟਰ, ਆਪਣੀ ਗਾਂ ਨਾ ਹਿੱਲੂਗੀ।
ਲੈ ਚਵਾਈ ਦੇਖੋ, ਲੈ ਮੋਟੀ ਮੋਟੀ ਚਵਾਈ ਆ। ਬੜਾ ਚੰਗਾ ਚੋਣ ਆ ਯਾਰ ਹਨਾ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ ਪੁੱਛੋ ਦੇ ਬਾਜ਼ਾਰ ਦਾ।
ਵੱਡੀ ਗੱਲ ਯਾਰ ਠੰਡੀ ਸੀਲ ਦੀ ਆ, ਹੈਰਾਨ ਆ ਕਿ ਜਿੱਥੇ ਲੱਤ ਧਰੀ ਸੀ ਕਰਮ ਵਾਲੀ ਨੇ ਉੱਥੇ ਧਰੀ ਆ, ਭੋਰਾ ਨਹੀਂ ਹਿੱਲੀ ਕੋਈ, ਨਾੜਾ ਨਾ ਪਾਓ, ਕੁਛ ਨਹੀਂ ਕਰਨ ਦੀ ਲੋੜ, ਜਿਵੇਂ ਮਰਜ਼ੀ ਬੈਠਾ ਰਹਿ।
ਲੈ ਰਾਜੂ ਰੱਖ ਜਾ ਬੱਚਾ ਜਿਹਾ। ਮੈਂ ਕਹਿੰਦਾ ਜੀ ਹਿੱਲਦੀ ਨਹੀਂ। ਨਾ ਨਾ ਕੁਛ ਨਹੀਂ ਕਰਨ ਦੀ ਲੋੜ।
ਚੋਣ ਦੇਖੋ ਇਹ ਬਈ, ਬੜਾ ਚੰਗਾ ਚੋਣ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਡਾਕਟਰ ਜਿਵੇਂ ਬੁੜੀਆਂ ਬੜੀਆਂ ਨੇ ਚੋਣੀਆਂ ਘਰੇ ਹਨਾ, ਆਪਣੀ ਗਾਂ ਦੇ ਨਿਆਣਾ ਪਾਉਣ ਦੀ ਲੋੜ ਨਹੀਂ।
ਹੂੰ
ਐ ਚਵਾਈ ਬਾਹਲੀ ਤਕੜੀ ਆ ਭੈਣ।
ਹੂੰ ਬੜੀ ਤਗੜੀ ਚਵਾਈ ਆ, ਮੋਟੀ ਮੋਟੀ ਚਵਾਈ ਆ, ਨਿਬੜਦਾ ਚੋਣ।
ਥਣ ਗਲਾਸ ਵਾਲਾ ਡਾਕਟਰ ਹੈਂ।
ਹਾਂ ਜੀ ਲੱਗਦਾ ਵੀ ਜੀ ਕਰਦਾ ਚੋਈ ਚੱਲ, ਬੜੀ ਚੰਗੀ ਚਵਾਈ ਆ, ਮੋਟੀ ਮੋਟੀ ਧਾਰ, ਗਰਨ ਕਰਨਾ ਇਹ ਖੜਕਾ ਸੁਣਦਾ ਹੈ।
ਹਾਂ ਮੈਂ ਕਹਿੰਦਾ ਜੀ ਅੰਤ ਨਹੀਂ ਕੋਈ, ਅੰਤ ਨਹੀਂ।
ਹੂੰ
ਗਾਂ ਡਾਕਟਰ ਨੇ ਜਦੋਂ ਪਸ਼ੂ ਲੈਣਾ ਬਸ ਮੈਂ ਖੜਕਾ ਕੇ ਲੈਣਾ ਪੂਰਾ।
ਹੂੰ ਹੂੰ
ਐ ਕੱਚੇ ਥਣ ਦੀ ਗਾਂ ਨਹੀਂ, ਗਲਾਸਾਂ ਵਰਗੇ ਥਣ ਤੇ ਗਲਾਸਾਂ ਵਰਗੇ ਆ ਲਾਲ ਦੇ ਆ।
ਬਾਕੀ ਯਾਰ ਜਿਹੜੀ ਆ ਵੀਰੇ ਚਵਾਈ ਹੋ ਜਾਣੀ ਆ, ਸਾਹਮਣੇ ਆ ਜਾਣਾ ਸਾਰਾ ਕੁਛ ਹਨਾ, ਇਹਦੇ ਚ ਲੁਕੋਈ ਨਹੀਂ ਹੈਗਾ ਕੋਈ।
ਮੈਂ ਕਹਿੰਦੀ ਹਾਂ ਇਹਦੇ ਸਾਰਾ ਸਾਹਮਣੇ ਆ ਨਾ।
ਹੂੰ
ਊਂ ਤਾਂ ਡਾਕਟਰ ਚੱਲ ਆਪਾਂ ਕਹਿ, ਆਪਾਂ ਕਿਸੇ ਨੂੰ ਕਹਿੰਦੇ ਨਹੀਂ ਹਨਾ।
ਹੂੰ
ਤੂੰ ਪਰ ਐ ਵੀ ਚਵਾਈ ਬਿਨਾਂ ਅਸਲ ਲੈਬ ਨਹੀਂ ਸਹੀ, ਮੇਰੇ ਨਹੀਂ ਫਿੱਟ ਕੰਮ।
ਹੂੰ ਉਹ ਜਿਵੇਂ ਕਹਿੰਦੇ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਂਦਾ ਨਾ।
ਹਾਂ, ਸਾਰਾ ਹੁਣ ਅਗਲੇ ਨੂੰ ਦੇਖ ਜਾਣਾ ਵੀ ਜਾਂ ਲੱਤ ਪੈਰ ਹਿਲਾਉਂਦੀ ਜਾਂ ਹੋਰ ਹਿਲਾਉਂਦੀ, ਸਾਰਾ ਅਗਲੇ ਚੰਨ ਮੂਹਰੇ।
ਹੂੰ ਹੂੰ
ਮੇਰਾ ਤਾਂ ਹੀ ਨਹੀਂ ਅੱਜ ਤੱਕ ਫੋਨ ਮੋੜ ਕੇ ਆਉਂਦਾ।
ਹੂੰ
ਅਗਲੇ ਮੈਂ ਤਾਂ ਕਹਿ ਦੇਣਾ ਬਾਈ ਮੋੜ ਮੋੜ ਵੀਡੀਓ ਦੇਖ ਲੈ।
ਸਹੀ ਆ। ਆਈਂ ਕੱਲ ਨੂੰ ਜਾ ਕੇ ਬੰਦੇ ਨੇ ਆਪਦੇ ਘਰੇ ਚੋਲੀ।
ਹਾਂ ਹਾਂ, ਆਈ ਆਪਦੇ ਘਰੇ ਚੋਲੀ।
ਹੂੰ ਹੂੰ
ਮੇਰੀ ਗਾਂ ਜਿੱਥੇ ਖੜ ਗਈ ਤੇ ਲੱਤ ਦੇ ਲੱਪ ਫੋਟੋ ਲਾਉਣ ਦੇ ਮਾਰੇ ਲਾਈ ਸੀ, ਕਿੱਥੇ ਲੱਤ ਗਾਂ।
ਸਹੀ ਗੱਲ, ਉੱਥੇ ਹੀ ਖੜੀ ਆ ਲੱਤ। ਚਵਾਈ ਬਹੁਤ ਨਿਬੜਦੀ ਆ ਨਾ, ਮੋਟੀ ਮੋਟੀ ਚਵਾਈ ਆ ਲੈ, ਜੀ ਲੱਗਦਾ।
ਮੈਂ ਕਹਿੰਦਾ ਜੀ ਚਵਾਈ ਦਾ ਤਾਂ ਚਵਾਈ ਨੂੰ ਤਾਂ ਜੀ ਲੱਗਦਾ। ਇਹਦਾ ਗੱਲ ਕਰਾਂ ਜੀ, ਹਲੇ ਨਵੀਆਂ ਆਈਆਂ ਗਾਂਆਂ ਨੇ, ਅਸੀਂ ਤਾਂ ਦੋਵਾਂ ਪਾਸਿਆਂ ਦੀ ਚੋਣ ਦਾ ਸਾਨੂੰ ਬੜਾ ਨਜ਼ਾਰਾ ਆਉਂਦਾ।
ਹੂੰ ਬੜੀ ਚੰਗੀ ਚਵਾਈ ਹੈ ਯਾਰ।
ਇਹਦਾ ਗੱਲ ਕਰ ਬਹਿੜਾ ਨਵੀਆਂ ਆਈਆਂ ਕਰਕੇ ਫਿਰ
ਮੁੱਲ ਵੀ ਜਾਇਜ਼ ਆ ਯਾਰ, ਮਾਨਤਾਨ ਹੋ ਜੂਗਾ ਨਾ ਵਿੱਚੋਂ ਬਾਈ।
ਬਾਈ। ਹਾਂ ਬਾਈ, ਹੁਣ ਇਹੋ ਜਿਹੀਆਂ ਬਹਿੜਾਂ 20-20 ਲੀਟਰ ਵਾਲੀਆਂ ਤਾਜ਼ੀਆਂ ਬਹਿੜਾਂ ਕਿਹੜਾ ਦਾ ਪੰਜਵਾਂ ਦਿਨ ਸੂਇਆ ਹੋਏ।
ਹੂੰ ਹੂੰ
ਹਾਂ ਤਾਂ ਜਿਹਦੇ ਗਾਂ ਕੜ ਕੁੜ ਤੇ ਆ ਗਈ, ਗਾਂ ਨੇ ਦੁੱਧ ਦੇਣਾ 23-24 ਕਿਲੋ।
ਠੀਕ ਆ। ਲੈ ਮੌਜ ਨਾਲ ਪੱਠੇ ਖਾਈ ਜਾਂਦੀ ਆ, ਕੋਈ ਚੱਕਰ ਹੀ ਨਹੀਂ।
ਮੈਂ ਕਹਿੰਦਾ ਕੋਈ ਬਾਤ ਝਾਕਦੀ ਵੀ ਨਹੀਂ ਜੀ ਕਿਸੇ ਪਾਸੇ। ਭਰ ਦੇ ਭਰ ਦੇ ਬਾਲਟੀ ਹੋਰ ਭਰ ਦੇ।
ਹਿੱਲਣਾ ਤਾਂ ਲੈ ਕਿ ਨਹੀਂ ਕਰਦੇ ਵੀਰੇ, ਕੋਈ ਨਹੀਂ, ਨੇੜੇ ਕਰ ਲਓ, ਆ ਨੇੜੇ ਕਰ।
ਨਹੀਂ ਨਹੀਂ, ਕੋਈ ਨਹੀਂ, ਇੱਥੇ ਹੀ ਪਾ ਦੂੰਗਾ।
ਹੂੰ ਲੈ ਮੈਂ ਕਹਿੰਦਾ ਕਿਆ ਬਾਤ ਆ ਹਨਾ।
ਮੈਂ ਕਹਿੰਦਾ ਜੀ ਆਪਾਂ ਨਸ਼ਾ ਕਰਾ ਕੇ ਅਗਲੇ ਦੀ ਫੇਰ ਦੇਵਾਂਗੇ।
ਹੂੰ ਲੈ ਬਈ ਖਾਲੀ ਆ ਢੋਲੀ।
ਹਾਂ, ਆਪਾਂ ਉਵੇਂ ਨਹੀਂ, ਆਪਾਂ ਐ ਨਹੀਂ ਵੀ ਉਵੇਂ ਹੀ ਚੋ ਕੇ ਫੜਾ ਦੇ।
ਕਿਆ ਬਾਤ ਆ ਯਾਰ,
ਮਗਰ ਰੱਖ ਦੇ ਢੋਲੀ ਦਾ ਵੀ ਪੂਰ ਪਾਸ ਮਾਰ।
ਸਵਾਦ ਆ ਜਾਂਦਾ ਕਿ ਨਹੀਂ ਐ।
ਮੈਂ ਕਹਿੰਦਾ ਜੀ ਕੋਈ ਕਿਸੇ ਪਾਸੇ ਆਪਾਂ ਲਾਂਭਾ ਲੈਣਾ ਹੀ ਨਹੀਂ।
ਲੈ ਮੌਜ ਨਾਲ ਪੱਠੇ ਖਾਈ ਜਾਂਦੀ ਆ, ਕੋਈ ਚੱਕਰ ਹੀ ਨਹੀਂ। ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਚੱਕਰ ਪਤਾ ਕੀ ਹੈ ਬਾਈ, ਜਦੋਂ ਆਪਾਂ ਪੈਸੇ ਲਾ ਕੇ ਅਗਲੇ ਨੇ ਵੀ ਲਾਉਣੇ ਆ ਹਨਾ, ਮੇਰਾ ਹਾਲਾ ਮੁੜ ਕੇ ਮਾਨ ਜਾ ਰੁਪਈਏ ਦਾ 1000 ਖਰਾਬ ਹੋ ਜਾਊ, ਉਹ ਔਖਾ ਹੋ ਜਾਂਦਾ ਹੈ।
ਸਹੀ ਗੱਲ ਆ। ਮੈਂ ਨਾ ਬਾਈ ਸਹੀ ਗੱਲ ਆ।
ਆਪਾਂ ਨੂੰ ਐ ਰਹਿੰਦਾ ਵੀ ਆਪਦੇ ਵਰਗਾ ਹੀ ਆ ਯਾਰ, ਜਦੋਂ ਆਪਾਂ ਲਾ ਕੇ ਆਏ ਅਗਲੇ ਨੇ ਵੀ ਲਾਉਣੇ ਆ।
ਹੂੰ
ਹੁਣ ਇੱਕ ਬੰਦੇ ਨੇ ਮੈਂ ਤੈਨੇ ਸਿੱਧੀ ਮੰਗਾਉਣੀ ਆਪਣੀ ਇਮਾਨਦਾਰੀ ਤੇ ਇੱਥੋਂ ਚਵਾਈ ਤੇ, ਉਹਨੇ ਹੁਣ ਥਣ ਲੇਵਾ ਦਾ ਦੇਖਣਾ ਨਹੀਂ ਆ ਕੇ ਵਿੱਚ ਬੰਦੇ ਹੁਣ ਦੇ ਨਹੀਂ ਕਹਿਣਗੇ ਬਾਈ ਪੈਸੇ ਪਾਤੇ, ਅੱਧੇ ਪਾਤੇ ਅੱਧੇ ਇੱਥੇ ਆਏ ਨੂੰ ਦੇ ਦਿਆਂਗੇ ਹਨਾ।
ਹੂੰ ਹੂੰ ਅੱਛਾ।
ਤੇ ਹੋਰ ਉਹ ਆਪਣੀ ਇਮਾਨਦਾਰੀ ਦੇਖਣੀ ਆਪਾਂ ਵੀ ਥਣ 'ਚ ਕੋਈ ਗੰਢ ਮਗੌਲੀ ਜਾਂ ਕੋਈ ਭੂਰ ਪੈਂਦੀ, ਉਹ ਆਪਣੀ ਇਮਾਨਦਾਰੀ ਆ।
ਹੂੰ ਸਹੀ ਆ ਬਈ। ਲੈ ਸਾਹਮਣੇ ਆ ਚਵਾਈ, ਕੋਈ ਥਣ ਘੱਟ ਵੱਧ ਜਾਂ ਕੋਈ ਉਹੋ ਜਿਹੀ ਕੋਈ ਗੱਲ ਨਹੀਂ ਹੈ ਨਾ।
ਹਾਂ ਹਾਂ ਨਾ, ਉਹ ਆਪਣੀ ਇਮਾਨਦਾਰੀ ਆ। ਮਗਲੇ ਮਗਲੇ ਥਣਾਂ 'ਚ ਬਾਲਟੀ ਭਰ ਦਿੰਦੇ ਤੇ ਕਰਕੇ ਬੁੜੀਆਂ ਦੂਜੇ ਲੋਟ ਚੋਈ ਆ, ਆ ਮਗਲੇ ਮਗਲੇ ਥਣਾਂ 'ਚ ਬਾਲਟੀ ਭਰ ਦਿੰਦੇ।
ਹੂੰ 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 ਬੜੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ ਕਰਮ।
ਨਹੀਂ ਡਾਕਟਰ ਹਿੱਲੀ ਆ ਦੇਖ ਲੈ, ਹੈਂ ਲੱਤ ਭਾਵੇਂ ਅੰਬ ਜੇ ਗਾਂ ਦੀ ਪਰ ਹਿਲਦੀ ਨਹੀਂ।
ਉੱਥੇ ਹੀ ਖੜੀ ਆ। ਹੂੰ
ਕਹਿੰਦਾ ਜਦੋਂ ਕੜ ਕੁੜ ਚੱਲ ਗਿਆ ਨਾ ਬੈਠਦਾ ਦੁੱਧ ਤੇ ਹੋਰ ਆਉਣਾ, ਹਾਲੇ ਤਾਂ ਪਾਇਆ ਹੀ ਕੁਛ ਨਹੀਂਗਾ।
ਪਾਈ ਕੁਛ ਨਹੀਂ।
ਅੱਛਾ ਦੁੱਧ ਹੀ ਡੱਟ ਹੋਣ ਦੇਣਾ ਗਾਂਆਂ ਨੇ, ਜਿਵੇਂ ਹੁਣ ਠੰਡ ਪੈਂਦੀ ਦੁੱਧ ਹੀ ਹੋਣ ਦੇਣਾ ਇਹਨਾਂ ਨੇ।
ਰੁੱਤ ਬਹੁਤ ਚੰਗੀ ਆ ਬਈ, ਰੁੱਤ ਬੜੀ ਚੰਗੀ ਆ।
ਹਾਂ ਹਾਂ, ਦੁੱਧ ਹੀ ਇਹਨਾਂ ਨੇ ਹੋਣ ਦੇਣਾ ਕਰਮ ਵਾਲੀਆਂ ਨੇ।
ਹੂੰ ਬਾਕੀ ਬਰੀਡ ਵਾਲਾ ਪਸ਼ੂ ਤਾਂ ਦੁੱਧ ਦੇ ਹੀ ਦਿੰਦਾ ਹਨਾ।
ਹਾਂ, ਉਹਦਾ ਮੱਲੋ ਮੱਲੀ ਉਹਦਾ ਦੇਣਾ ਹੀ ਦੇਣਾ, ਭਾਵੇਂ ਕੁਛ ਹੋਈ ਜਾਵੇ।
ਹੂੰ ਹੁਣ ਜੇ ਚੰਗੀ ਸੇਵਾ ਰਹੀ, ਇਦੋਂ ਤਾਂ ਡਿੱਗਦੀ ਨਹੀਂ ਹਨਾ, ਤੇ ਜੇ ਕੋਈ ਚੰਗੀ ਹੋਰ ਕਰ ਲੂ ਤਾਂ ਵੱਧ ਵੀ ਜਾਊ।
ਹਾਂ ਹਾਂ, ਇੱਕ ਨਾ ਮੈਂ ਜਿਵੇਂ ਹੁਣ ਇਹ ਗਾਂ ਦਾ ਦਮੈਨਾ ਕਰਦਾ ਹਨਾ, ਜਿਵੇਂ ਆਹ ਮੇਰੇ ਸਾਰੀ ਗਾਂ ਦਰਮੈਨੇ ਕਰਦੀਆਂ ਲੈਣਾ, ਬਾਹਲੀ ਗਾਂ ਬੱਚੇ ਦੀ ਡੱਪੜ ਵਾਲੇ ਹੋ ਜਾਂਦੇ ਆਪਾਂ ਹਿਸਾਬ ਜਿਹਦੀਆਂ ਲੈਣਾ।
ਹੂੰ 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 ਲੈ ਬਾਈ ਲੈ।
ਲੈ ਆਪਾਂ 20 ਆਖਿਆ ਸੀ ਦੁੱਧ 20 ਤੋਂ ਪੂਰਾ ਬਾਹਰ ਹੋਊਗਾ, ਅੰਦਰ ਨਹੀਂ ਗੱਲ।
ਕਿਆ ਬਾਤ ਹੈ, ਮੈਂ ਕਹਿੰਦਾ ਕਿਆ ਬਾਤ ਆ ਬਈ।
ਲੈ ਅੱਧਾ ਕਿਲੋ ਉੱਤੇ ਬਚ ਗਿਆ। ਆਪਾਂ ਝੂਠ ਮਾਰ ਕੇ ਨਹੀਂ ਅਸੀਂ ਉਹ ਲੱਤਿਆ ਦੀ ਉਹਦੇ ਝੋਲੀ 'ਚ।
ਲੇਵਾ ਵੀ ਜਮਾਂ ਝਾੜ ਗਈ ਹਨਾ।
ਮੈਂ ਕਹਿੰਦਾ ਜੀ ਹੈ ਹੀ ਨਹੀਂਗਾ।
ਲੈ ਜਮਾਂ ਲੇਵਾ ਝਾੜ ਗਈ ਬਈ, ਲੱਤ ਉੱਤੀ ਧਰੀ ਬੈਠੀ ਆ, ਹੱਕਣੀ ਪਈ ਥੋੜੀ ਜਿਹੀ ਤਾਂ।
ਹਾਂ, ਹੁਣ ਤਾਂ ਹੈ ਹੀ ਨਹੀਂਗਾ। ਨਾ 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 ਨਾ,
ਜਮਾਂ ਲੇਵਾ ਨਾ ਝੋੜ ਗਈ। ਅਸਲ ਪਸ਼ੂ ਨਾ ਦੁੱਧ ਵਾਲਾ ਉਹ ਜਿਹੜਾ ਲੇਵਾ ਨਾ ਝੋੜੇ ਹਨਾ।
ਮੈਂ ਹਾਂ ਆ ਜਿਹੜਾ ਹੁਣ ਭੈਣਾ ਭੋਰਾ ਭੇਡ ਦੇ ਲੇਵੇ ਜਿੱਡਾ ਹੋ ਗਿਆ ਤੇ ਕਿੱਥੇ ਬੱਚੀ ਤੋਂ ਖੜਿਆ ਨਹੀਂ ਜਾਂਦਾ। ਹਾਂ, ਕਿੱਥੇ ਬੱਚੀ ਤੋਂ ਖੜਿਆ ਨਹੀਂ ਜਾਂਦਾ।
ਸਹੀ ਹੈ। ਲੈ ਬਈ ਐਂ ਬਹਿ ਜਾ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਨਿਆਣਾ ਪਾਲਾ ਹਨਾ।
ਮੈਂ ਕਹਿੰਦਾ ਜੀ ਡਾਕਟਰ ਮੈਂ ਕਹਿੰਦਾ ਆਪਾਂ ਲੈਂਦੇ ਹੀ ਨਹੀਂ ਮਾਲ ਮਾੜਾ।
ਸਹੀ ਗੱਲ ਆ ਬਈ।
ਹੁਣ ਆਹ ਬੈੜਾ ਇਹ ਕਈ ਗਰਮੀ ਆਪਣੀ ਪੰਜਾਬ ਵਾਲੀ ਆ।
ਆਉਨੇ ਆ, ਠੀਕ ਹੈ ਜੀ, ਕੋਈ ਨੀ ਬਹਿ ਜਾਓ ਬਾਈ।
ਔਰ ਆਦੀ ਚਾਰ ਲਿਆ ਉਥੋਂ ਬੁੱਕ ਫਰਕ।
ਲੈ ਬਈ ਫੱਟੀ ਤੇ ਬਹਿ ਜਾਓ ਮੌਜ ਨਾਲ, ਕੋਈ ਚੱਕਰ ਹੀ ਨਹੀਂਗਾ। ਫੁੱਲ ਬਰੀਡ ਆ ਬਈ, ਮੱਝਾਂ ਵਰਗਾ ਦੁੱਧ ਆ ਗਿਆ।
ਮੈਂ ਕਹਿੰਦਾ ਡਾਕਟਰ ਯਾਰ ਇਹਨਾਂ ਦਾ 20, ਇਹਦਾ ਬਸ 10 ਹੀ ਬਹੁਤ ਆ।
ਇੱਕ ਬਰਾਬਰ ਆ ਹਨਾ।
ਹਾਂ,
ਬਾਕੀ ਨਾ ਗਰਮੀ ਮੰਨੇ ਨਾ ਠੰਡ ਮੰਨੇ ਹਨਾ।
ਨਾ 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 ਨਾ,
ਬਾਕੀ ਯਾਰ ਘਰੇ ਦੁੱਧ ਪੀਣਾ ਤਾਂ ਵੀ ਚੰਗਾ ਡੈਣੀ ਸਾਹਿਬ।
ਬਸ ਦੂਰੋਂ ਛੱਡ ਦੇ। ਜਿਹਨੇ ਡਾਕਟਰ ਘਰੇ ਦੁੱਧ ਪੀਣਾ ਹੈ ਨਾ, ਉਹਨੂੰ ਤਾਂ ਇਹ ਪਾਉਣ ਵਾਲੇ ਨੂੰ ਵੀ ਬਹੁਤ ਫਾਇਦੇ ਚ ਆ।
ਸਹੀ ਆ ਬਈ। ਕਿੰਨੀ ਫੈਟ ਆਉਂਦੀ ਆ?
7 ਫੈਟ ਆਉਂਦੀ ਆ ਇਹਦੀ।
7।
ਕਸਮ ਲੱਗਿਆ ਮੈਨੂੰ ਦਿਖਾ ਕੇ ਪਰਚੀ ਦਿੱਤੀ, ਮੈਨੂੰ ਕਹਿੰਦਾ ਦੇਖ ਲੈ ਬਾਈ, ਤੇਰੇ ਕੋਲ ਤਾਂ ਕਿੰਨੀ ਆਵੇ, ਸਾਡੇ ਕੋਲ ਇੰਨੀ ਇੱਕ ਮੈਂਸ ਤੇ ਗਾਂ ਸੀ।
ਅੱਛਾ
ਇਹਦੀ ਅੱਡ ਪਰਚੀ, ਮੈਂਸ ਦੀ ਅੱਡ ਸੀ।
ਠੀਕ ਆ।
ਤੂੰ ਥਾਣ ਦੇਖ ਡਾਕਟਰ, ਬੈੜ ਕੱਢ ਦੀ ਲੈ।
ਮੈਂ ਕਹਿੰਦਾ ਕਿਆ ਬਾਤ, ਲੇਵਾ ਹੀ ਬਹੁਤ ਆ ਬੈੜ ਦਾ, ਨਾੜਾਂ ਨੂੜਾਂ ਦੇਖ ਯਾਰ।
ਹਾਂ, ਸੱਜਰਾਂ ਦੀ ਢੂਹੀ ਭਰਦੇ ਨਾਲ ਮਹੀਨਾ ਹੋ ਗਿਆ ਬੈੜ ਨੂੰ ਸੂਈ ਨੂੰ ਨਾ।
ਸਹੀ ਗੱਲ ਆ ਬਈ, ਅੱਜ ਜਿਹੜਾ ਤੋਲ ਕੇ ਦੁੱਧ ਲੈ ਲੈਣਾ ਸਹੀ ਦਾ ਉਹ ਆ ਨਾ।
ਹਾਂ ਬਾ ਉਹਦੇ ਵਰਗੀ ਰੀਸ ਨਹੀਂ ਡਾਕਟਰ। ਊਂ ਤਾਂ ਭਾਵੇਂ ਕਿੰਨਾ ਅਗਲਾ ਕਹੇ ਦੇ, ਹੁਣ ਬਿਨਾਂ ਤੋਲ ਤੋਂ ਤਾਂ ਆਪਾਂ ਕਹਿ ਦਈਏ ਇਹਦੇ ਥੱਲੇ ਭਾਵੇਂ 30 ਲੀਟਰ ਹਾਂ।
ਸਹੀ ਆ ਬਈ, 30 ਲੀਟਰ ਆ, ਸਹੀ ਗੱਲ ਆ ਹਨਾ। ਲੈ ਚੋਣ ਦੇ, ਮੋਟਾ ਮੋਟਾ ਚੋਣ ਆ ਯਾਰ।
ਜਦੋਂ ਆਪਾਂ ਚੋ ਕੇ ਦਿਖਾਤੀ ਫੇਰ ਮੈਂ ਕਹਿੰਦਾ ਜੀ ਕੋਈ ਹਾਲਤ ਦੂਜੇ ਲੋਟ ਚੋਇਆ ਕਰ ਪਸ਼ੂ।
ਮੈਂ ਕਹਿੰਦਾ ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਬਈ।
ਮੈਂ ਕਹਿੰਦਾ ਯਾਰ ਡਾਕਟਰ ਜਿਵੇਂ ਤੂੰ ਕੋਲੇ ਬੈਠਾ ਨਹੀਂ, ਸਾਹੀ ਵਾਲਾ ਬੈਠਾ ਕਿੱਥੇ ਬੈਠਣ ਦਿੰਦਾ।
ਬਾਲਟੀ ਖਾਲੀ ਸੀ। ਲੈ ਬੜੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਹਿੱਲਣਾ ਤਾਂ ਨਹੀਂ।
ਰਾਜੀ ਬਾਬਾ ਬੜਾ ਦਾਣਾ ਲਿਆ ਕੇ ਦੇ, ਦੂਜੀਆਂ ਗਾਂਆਂ ਨੂੰ ਸਿੱਟ ਕੇ ਭੱਜਦੀਆਂ ਇੱਧਰ ਨੂੰ ਆਉਣਾ। ਮੇਰਾ ਹਾਲਾ ਅੰਦਰ ਬੜਾ ਜਾ।
ਮੌਜ ਨਾਲ ਲੈ ਖੜੀ ਪੱਠੇ ਖਾਈ ਜਾਂਦੀ ਆ ਕਰਮਾਂ ਦੀ। ਚਾਹੇ ਜੀ ਯਾਰ ਮੱਝ ਰੱਖ ਲਈ ਚਾਹੇ ਰੱਖ ਲਈ ਹਨਾ, ਇੱਕ ਬਰਾਬਰ ਆ ਗਈ।
ਮੈਂ ਕਹਿੰਦਾ ਡਾਕਟਰ ਯਾਰ ਥਣ ਮੇਰੇ ਉਹਦਾ ਗਲਾਸ ਵਰਗਾ ਗਾਂ ਦਾ ਹੈ, ਬੜਾ ਚੰਗਾ ਥਣ।
ਗਲਾਸ ਵਰਗਾ ਥਣ ਦੱਸਦਾ ਵੀ।
ਚਵਾਈ ਵੀ ਯਾਰ ਬਹੁਤ ਬਿਰਧ ਬੁੜੀ ਚੋਈ ਜਾਵੇ। ਆ ਦਾਣਾ ਲਿਆ ਤੂੰ ਬੜਾ ਆ ਗਾਂਆਂ ਹੇਲ ਦੇਣਾ। ਆ ਕਹਿੰਦਾ ਦਾਣਾ ਲਿਆ ਗਾਂਆਂ ਨੂੰ ਸਿੱਟ ਦੇ ਮੜਾ।
ਮੋਟੀ ਮੋਟੀ ਚਵਾਈ ਆ, ਦੱਸਦੀ ਆ ਵੀ ਚਵਾਈ ਹੁੰਦੀ ਆ।
ਹਟ ਨਹੀਂ ਹਿੱਲੇ ਬਾਈ, ਇਹ ਵੀ ਗਾਰੰਟੀ ਆਪਣੀ।
ਨਹੀਂ ਹੱਲੇ। ਬਾਕੀ ਆਏ ਆ ਦੁੱਧ ਬਣਿਆ ਪਿਆ ਜਮਾ ਕੜੀ ਵਰਗਾ ਦੁੱਧ ਆ, ਹੁਣ ਤਿਆਰ ਦੁੱਧ ਆ ਜਿਹੜਾ ਹਨਾ, ਜਿਹੜੇ ਦੁੱਧ ਤੇ ਸੌਦਾ ਹੋਣਾ ਮੰਨ ਕੇ ਚੱਲ।
ਹਾਂ, ਜਮਾ ਤਿਆਰ ਆ ਜੀ, ਤਿਆਰ ਆ। ਜਿਹੜੇ ਬੰਦੇ ਨੇ ਦੁੱਧ ਪਾਉਣਾ ਉਹਨੂੰ ਤਾਂ ਅੱਜ ਮੈਂ ਹੁਣ ਪੱਕੇ ਬੱਚੇ ਵਾਲਾ ਪਸ਼ੂ ਕਿਉਂ ਵੱਧ ਲੈਣਾ, ਦੁੱਧ ਤਿਆਰ ਹੋ ਜਾਂਦਾ ਇਹਦਾ।
ਹੂੰ ਹੂੰ ਤਿਆਰ ਹੋ ਜਾਂਦਾ, ਸਹੀ ਗੱਲ।
ਹੈ
ਜਮਾਂ ਚਿੱਟਾ ਦੁੱਧ ਆ ਟਹਿਣੀ ਸਾਹਿਬ।
ਮੈਂ ਕਹਿੰਦਾ ਜੀ ਦੁੱਧ ਦੱਧ ਦਾ ਕਿਹੜਾ ਤੂੰ ਕਿਹਾ, ਖੋਆ ਹੀ ਆ।
ਖੋਆ ਹੀ ਆ।
ਮੈਨੂੰ ਤਾਂ ਡਾਕਟਰ ਸੀ ਨਾ, ਮੈਥੋਂ ਤਾਂ ਆ ਚਵਾ ਐ ਬਿਨਾਂ ਦਿਖਾਈ ਦੂ, ਚਵਾਈ ਬਿਨਾਂ ਮੈਂ ਤਾਂ ਪਸ਼ੂ ਨਹੀਂ ਵਿਕਦਾ। ਮੈਨੂੰ ਵਿੱਚ ਬੰਦੇ ਹੁਣ ਉਹਦੇ ਆਪਾਂ ਗਾਂ ਜਿਹੜੀ ਉੱਥੇ ਵੇਚੀ ਜਰਾ, ਉਹ ਮੈਨੂੰ ਕਹਿੰਦੇ ਯਾਰ ਤੂੰ ਗਾਂ ਦੀ ਉਹਦੀ ਚਵਾਈ ਕਰਕੇ ਪਾਈ ਨੀ। ਉਹ ਮੈਂ ਯਾਰ ਉਹਦੇ ਤਾਜੀ ਸੀ, ਮੈਂ ਕਿਹਾ ਤਾਂ ਨਹੀਂ ਪਾਈ।
ਤਾਂ ਨਹੀਂ ਪਾਈ।
ਮੈਂ ਕਿਹਾ ਇੱਕ ਘਰੇ ਬੁੜੀਆਂ ਹੈ ਨਹੀਂ ਸੀਗੀਆਂ, ਮੈਂ ਕਿਹਾ ਮੈਂ ਸੀ ਸਾਨੂੰ ਤਾਂ ਸਵਾਦ ਨਹੀਂ ਆਉਂਦਾ ਜਿੰਨੇ ਚਿਰ ਚੋ ਕੇ ਨਾ ਦਿਖਾ, ਫਿਰ ਬੰਦਾ ਫੋਨ ਨਹੀਂ ਆਉਂਦਾ ਯਾਰ।
ਸਹੀ।
ਨਹੀਂ ਲਾਂਭਾ ਆਵੇ ਪਸ਼ੂ ਦਾ।
ਸਹੀ ਗੱਲ ਹੈ।
ਜੋ ਖੜਕਾ ਕੇ ਆਪਾਂ ਦਿਖਾਤੀ ਹੈ ਨਾ।
ਬੜੀ ਚੰਗੀ
ਮੈਂ ਉਹਦੇ ਪਹਿਲੇ ਦਿਨ ਗਾਂ ਪਾਈ ਆ ਵੀਡੀਓ ਤੇ, ਮੈਂਸ ਵੀ ਗਾਂ ਵੀ।
ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ ਹਨਾ।
ਹਾਲ ਤੈਨੂੰ ਗੱਲ ਕਰ ਦੂਜੇ ਰੋਡ ਮੈਂ ਕਹਿੰਦਾ ਬੱਚੇ ਯਾਰ। ਚੋਣ ਦਾ ਡਾਕਟਰ ਯਾਰ ਕੋਈ ਲੇਖ ਮੈਂ ਕਿਹਾ ਲੇਖਾ ਹੀ ਨਹੀਂ ਬੈਠਦਾ ਯਾਰ।
ਵਰਦੀ ਆ। ਵਰਦੀ ਆ ਵਰਦੀ। ਮੁੱਲ ਵੀ ਜਾਇਜ਼ ਆ, ਕਿੰਨਾ ਗਿਆ ਜੀ? 50?
50। ਹੁਣ ਐਡੀ ਬੈੜ ਕਿਹੜਾ ਦੇ ਦੂ ਪਲੂਣ 50 ਦੀ?
ਠੀਕ ਆ ਫਿਰ ਮੁੱਲ। ਸਹੀ ਗੱਲ।
ਐਨੀ ਦੁੱਧ ਵਾਲੀ ਹੈਂ। ਨਿਆਣਾ ਪਾ ਕੇ ਉਹਨਾਂ ਨੇ ਖਿੱਚੀ।
ਇਹ ਵੀ ਯਾਰ ਸੇਮ ਹੀ ਆ, ਜਿਵੇਂ ਖੜੀ ਆ ਉਵੇਂ ਹੀ ਖੜੀ ਆ।
ਮੈਂ ਕਹਿੰਦਾ ਹਿਲਦੇ ਨਹੀਂ ਡਾਕਟਰ, ਆਪਣਾ ਪਸ਼ੂ ਨਹੀਂ ਹਿੱਲੂਗਾ ਕੋਈ। ਇਹ ਆਪਣਾ ਭਰਨਾ ਕਿ ਪਸ਼ੂ ਮੈਂ ਚੈੱਕ ਕਰਕੇ ਲੈਣਾ ਪੂਰਾ, ਐ ਨਹੀਂ ਵੀ ਉੱਥੇ ਗਿਆ ਤੇ ਦਵਾ ਦਵ ਲੂਦ ਲੂਦ ਕਰਦਾ ਲੈ ਕੇ ਮੁੜਿਆ ਨਾ। ਆਪਦਾ ਦੋ ਟਾਈਮ ਖੜਕਾ ਕੇ ਦੇਖੀ ਦੇ ਬਾਈ, ਗਾਂ ਵੇਚਣੀ ਆ।
ਸਹੀ ਗੱਲ ਆ ਬਾਈ।
ਹੁਣ ਆਹ ਗਾਈਆਂ ਐ ਕਿੱਥੇ ਖੜਦੀਆਂ ਸਾਹੀਵਾਲ, ਇਹ ਗੱਲ ਕਰ ਪੰਜਾਬ ਸਾਹੀਵਾਲ ਪਿਓਰ ਹੈ ਤਾਂ ਖੜਦੀ ਆ।
ਪਿਓਰ ਆ।
ਵੀ ਦੋਗਲੀਆਂ ਤਾਂ ਹੁਣ ਖੋਲਣੀ ਚ ਵੜ ਜਾਂਦੀਆਂ।
ਬਾਕੀ ਠੰਡੀ ਸੀਲ ਹੋਵੇ, ਇਹਦੇ ਵਰਗੀ ਕੋਈ ਗਾਂ ਨਹੀਂ।
ਨਾ ਨਾ ਨਾ।
ਕਿਉਂ ਆਪਣੇ ਰੁੱਤ ਦੇ ਹਿਸਾਬ ਨਾਲ ਚੰਗੀ ਹੈ।
ਚੰਗੀ ਪੂਰੀ ਸੈੱਟ ਆ।
ਠੰਡ ਗਰਮੀ ਕੋਈ ਮਰਜ਼ੀ ਮੌਸਮ ਆ ਜੇ।
ਬਰੀਡ ਬਰੂਡ ਬਾਹਲੀ ਆ ਡਾਕਟਰ, ਕੰਨ ਤੇ ਬਾਲ ਬੂਲ ਗਾਂ ਦੇ।
ਨਾ ਛੇਤੀ ਕੋਈ ਬਿਮਾਰੀ ਆ।
ਨਾ, ਇਹਨੂੰ ਨਹੀਂ ਆਉਂਦੀ। ਦੁੱਧ ਵੀ ਆਪਾਂ ਜਿੰਨਾ ਕਹਿੰਦਾ ਉਨਾ ਹੀ ਹੋਊ ਡਾਕਟਰ, ਆਪਣੇ ਦੁੱਧ ਦੀ ਨਹੀਂ ਲਾਂਭਾ ਬੰਦਾ ਦਿੰਦਾ। ਅਗਰ ਉਹ ਕਹਿੰਦਾ ਦੁੱਧ ਤਾਂ ਬਾਈ ਤੇਰਾ।
ਬਾਹਲਾ ਚੰਗਾ ਚੋਣ
ਮੈਂ ਕਹਿੰਦਾ ਯਾਰ ਡਾਕਟਰ ਕਿਸੇ ਪਾਸੇ ਮੈਂ ਖੁੰਝਣ ਹੀ ਨਹੀਂ ਦਿੰਦਾ ਗਾਂ ਨੂੰ ਤਾਂ। ਨਹੀਂ ਮੇਰੀ ਗਾਂ ਹਿੱਲੇ, ਨਹੀਂ ਸਾਹੀਵਾਲ ਹਿੱਲੇ, ਨਹੀਂ ਮੇਰੀ ਦੂਜੀ ਗਾਂ ਹਿੱਲੇ। ਕੋਈ ਲਿਆਵੇ, ਮੇਰਾ ਬਸ ਹੱਥ ਹੀ ਕੰਮ ਇਹ ਜਾ। ਉਹ ਆਪ ਉਸ ਚੈੱਕ ਕਰਕੇ ਲਈਦੇ ਆ ਬਾਈ। ਇੱਕ ਤਾਂ ਬੰਦਾ ਕਹਿੰਦੇ ਵਿੱਚ ਹੁਣ ਬੰਦੇ ਰੋਜ਼ ਦੇ ਨਾ ਕਹਿਣਗੇ 2000 ਘਟਾ ਲਾ ਯਾਰ ਲੈ ਜਾਂਦੇ। ਉਹ ਅਗਲਾ ਕਹਿੰਦਾ ਜਾ ਆਪਣਾ ਰੱਸਾ ਲਾ ਮਗਰੋਂ, 2000 ਆਪਾਂ ਨੂੰ ਕੀ ਪਾ ਆਉਂਦਾ ਜੀ, 2000 ਘੱਟ ਦਿੰਦਾ ਫੇਰ ਵੀ ਜੀ। ਐ ਵੀ ਲੈਂਦੇ, ਮੈਂ ਤਾਂ ਕਹਿੰਦਾ ਮੈਨੂੰ ਬਥੇਰੇ ਕਹਿੰਦੇ ਆ ਜਾਂ ਕੋਈ ਨੀ ਪੂਰਾ ਘਟਾ ਕੇ ਲੈ ਜਾ। ਮੈਂ ਕਹਿੰਦਾ ਬਾਈ ਮੈਂ ਕੀ ਕਰੂੰ, ਮੇਰੇ ਗਾਂ ਘਟਾਊ ਹੈਂ, ਮੈਂ ਤੁਹਾਡੇ ਘਟਾ ਲਏ, ਮੇਰੇ ਘਟਾਊ।
ਸਹੀ।
ਜਿਹਦੇ ਕਿੱਲੇ ਦੇ ਮਾਲਕ ਦੇ ਘਰੇ ਨਹੀਂ ਖੜਾ ਪਸ਼ੂ ਖੜਦਾ, ਉਹ ਨਵੇਂ ਥਾਂ ਜਾ ਕੇ ਕਿੱਥੋਂ ਖੜ ਜੂ?
ਸਹੀ ਗੱਲ ਹੈ।
ਹੈਂ?
ਸਹੀ ਗੱਲ ਹੈ।
ਉਹ ਜਿਹੜਾ ਖੱਟਰ ਹੁੰਦਾ ਖੱਟਰ ਹੀ ਰਹਿੰਦਾ।
ਹਾਂ, ਬਸ ਗੱਲ ਮੁੱਕ ਗਈ। ਹੁਣ ਆ ਵੱਛੀ ਥੱਲੇ ਆਪਾਂ 16 ਕਿਲੋ ਦੁੱਧ ਦੱਸਿਆ ਨੇ, ਕੱਲ ਆਈ ਆ ਵੱਛੀ ਨੇ, ਹੁਣ ਵੀ 9 ਕਿਲੋ ਡੰਗ ਦਾ ਦੁੱਧ ਦਊ ਜੀ, ਮਾਲਕ ਦੇ ਹੱਥ ਚੰਗੇ ਬਾਗੀ। ਗਿੜ ਗਿੜ ਤੇ ਗਾਰਾ ਲਾਇਆ ਵਾ। ਤੇ ਨਮਾਉਣ ਨੂੰ ਐਡੀ ਸੀ ਡਾਕਟਰ ਗਾਂ, ਜਿਵੇਂ ਮੈਂਸ ਨੀ, ਮੈਂਸ ਨੂੰ ਬੈਠਣ ਪੈਂਦੀ ਆ ਪਾਣੀ 'ਚ।
ਅੱਛਾ।
ਨਹਾਉਣ ਨੂੰ ਐਡੀ ਠੰਡੀ ਕਸਮ ਲੱਗੇ ਯਾਰ। ਜਦੋਂ ਨੂੰ ਪਤਾ ਲੱਗੇ ਪਾਣੀ ਉੱਤੇ ਪਾਤਾ ਹਨਾ, ਆ ਨੀਵੀਂ ਹੀ ਹੋ ਜਾਂਦੀ ਆ ਮੇਰੇ ਸਾਲੇ ਦੀ, ਗਾਈਆਂ ਭੱਜਦੀਆਂ, ਇਹਦਾ ਨੀਵੀਂ ਹੋ ਜਾਂਦੀ ਆ ਵੀ ਬਾਲਟੀ ਦੀ 8 ਕਿਲੋ ਦੀ ਡੱਕ ਤੀ ਗਾਂ ਨੇ।
ਵੀ ਹੋਰ ਪਾ ਦੇ।
ਇਹ ਗਾਂ ਨੇ ਕੱਲ ਪਾਸੇ ਨੂੰ 9 ਕਿਲੋ ਦਾ ਦੁੱਧ ਪਾ ਕੇ ਜਾਣਾ।
ਗਰਦ ਕੱਢਤੀ।
ਹਾਂ।
ਬੜਾ ਚੰਗਾ ਚੋਣ ਲੱਗਿਆ।
ਮੈਂ ਕਹਿੰਦਾ ਕੋਈ ਅੰਤ ਚਿੱਟਾ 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 ਚਿੱਟਾ।
ਦੁੱਧ ਵੀ ਐ ਚਮਕਦਾ ਚਿੱਟਾ। ਫੈਟ ਵਾਲਾ ਦੁੱਧ ਆ।
ਮੈਂ ਤੇ ਮੈਨੂੰ ਪਰਚੀ ਦਿਖਾ ਕੇ ਦਿੱਤੀ ਉਹਨਾਂ ਨੇ, ਕਹਿੰਦੇ ਬਈ ਸੱਤ ਫੈਟ ਆਉਂਦੀ ਆ। ਕਈ ਵਾਰੀ ਚੱਲ ਅਗਲਾ ਫੀਡ ਫੂਡ ਪਾਉਂਦਾ ਹੁੰਦਾ ਖਾਲ ਖੁਲ ਕਾਲੀ। ਤੇ ਆਪਣੇ ਕੋਲ ਤਾਂ ਇੰਨਾ ਸਮਾਂ ਹੀ ਨਹੀਂ ਆਪਣੇ ਤਾਂ। ਫੈਟ ਆ ਮੇਰੇ ਹਾਲੀ ਪਰਲੀ ਧੱਕੀ ਜਾਂਦੀ ਆ। ਪਰਲੀ ਧੱਕਦੀ ਆ ਨਾ ਕਿ ਥੋੜਾ ਜਿਹਾ।
ਬੜੀ ਚੰਗੀ ਚਵਾਈ ਆ।
ਲੱਤਾਂ ਦੇਖ ਜੋੜਦੀ ਇਹ।
ਉਵੇਂ ਹੀ ਖੜੀ ਹੈ।
ਮੈਂ ਕਹਿੰਦਾ ਯਾਰ ਹਿੱਲਦੀ ਨਹੀਂ ਜਮਾ।
ਲੇਵਾ ਇਹ ਵੀ ਝਾੜ ਗਈ।
ਜਮਾ ਇਹਦਾ ਭੇਡ ਨੂੰ ਇਹਨੇ ਕਰ ਜਾਣਾ ਤੇ ਤੜਕੇ ਨੂੰ ਆਹ ਟੋਕਰਾ ਫੇਰ ਲੱਗਿਆ ਪਿਆ ਹੋਊ। ਆਪਣਾ ਡਾਕਟਰ ਮੈਂ ਬੰਦੇ ਨੂੰ ਕਹਿਣਾ ਹੁੰਦਾ ਵੀ ਜਦੋਂ ਆਪਾਂ ਤੋਂ ਪਸ਼ੂ ਲੈ ਲਿਆ ਬਾਈ, ਆਪਦੀ ਦੋ ਟਾਈਮ ਭਾਵੇਂ ਵੀਡੀਓ ਕਾਲ ਤੇ ਚਵਾ ਲਓ। ਹੈਨਾ? ਜਦੋਂ ਆਪਾਂ ਕੋਈ ਉਹ ਹੇਰਾ ਫੇਰੀ ਨਹੀਂ ਕਰਨੀ, ਕੋਈ ਹੋਰ ਨਹੀਂ।
ਸਹੀ ਗੱਲ, ਜ਼ਰੂਰੀ।
ਹੈਂ? ਵੀ ਜਦੋਂ ਪੈਸੇ ਲਾਉਣੇ ਆ ਬਾਈ।
ਸਹੀ ਹੈ। ਹਾਂਜੀ, ਹਾਂਜੀ, ਹਾਂਜੀ। ਆ ਗਏ, ਆ ਗਏ ਜੀ, ਆ ਗਏ ਜੀ, ਆ ਗਏ। ਓਕੇ। ਬੜੀ ਚੰਗੀ ਚਵਾਈ ਆ ਨਾ।
ਮੈਂ ਕਹਿੰਦਾ ਜੀ ਕੋਈ ਅੰਤ ਨਹੀਂ, ਆਪਾਂ 8 ਕਿਲੋ ਦੁੱਧ ਆ ਕਹੀ 16 ਨਾ, 9 ਕਿਲੋ ਦੁੱਧ ਆ ਡੰਗ ਦਾ। ਹੈਂ? ਆਪਾਂ 16 ਕਹਿ ਕੇ ਦੇਣੀ ਹੈ।
ਲੈ।
8 ਕਿਲੋ ਕਹਿ ਕੇ ਦੇਣਾ ਹੁੰਦਾ, ਬਾਅਦ ਚ ਉੱਤੋਂ ਦੀ ਡੋਲਦੀ।
ਬਾਲਟੀ ਲੈ।
ਹਾਂ, ਉੱਤੋਂ ਦੀ ਡੋਲਦੀ ਜਾਂਦੀ ਹੈ।
ਡੋਲਦੀ ਜਾਂਦੀ ਆ, ਕਿਆ ਬਾਤ।
ਆਪਾਂ 8 ਕਿਲੋ ਕਹਿ ਕੇ ਦਿੱਤਾ ਹੋਊ 9।
ਸਹੀ ਗੱਲ ਆ, ਬੜਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ ਤੇ ਲੇਵਾ ਵੀ ਜਮਾ।
ਮੈਂ ਕਹਿੰਦਾ ਭੇਡ ਵਰਗਾ ਬਣਾ ਗਈ ਡਾਕਟਰ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ।
ਨਹੀਂ ਨਹੀਂ, ਮੈਂ ਪਹਿਲਾਂ ਲਾਤੀ।